ਰਾਜੇ ਹਾਂ, ਸਾਡਾ ਪਤਾ ਨਹੀਂ ਕੱਲ ਦਾ, ਓ ਡਾਲਰਾਂ ਵਾਂਗੂ ਜੀ ਨਾਮ ਹੈ ਸਾਡਾ ਚੱਲਦਾ। ਇਹ ਡਾਲਰਾਂ ਦੇ ਵਿੱਚ ਖੇਡਣ ਵਾਲੇ, ਡਾਲਰਾਂ 'ਚ ਵਿਕਣ ਵਾਲੇ, ਲਾਲਾ ਜਾਬਰ ਕੰਬੋ, ਸੁਮਿਤ ਸ਼ਿਵਾ, ਸੁਮਿਤ ਸ਼ਿਵਾ, ਸੁਮਿਤ ਸ਼ਿਵਾ।
ਲਓ ਲਓ, ਸਮਿਤ ਸ਼ਮਿਤ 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 ਸਮਿਤ ਸ਼ਿਵਾ, ਸਮਿਤ ਸ਼ਿਵਾ ਹਰਿਆਣੇ ਦਾ।
ਓਏ
ਕਹਿੰਦੇ ਰਾਇਲ ਕਿੰਗ USA ਦੀ ਟੀਮ ਦਾ ਜੱਫਾ ਲਾਵੇਗਾ, ਉਹਨੂੰ ਵੀ $100 ਦਿੱਤਾ ਜਾਣਾ। ਉਹ ਗੱਦੋ ਵਾਲੀ ਭਲਵਾਨ ਦੀ ਕਬੱਡੀ ਪੈ ਰਹੀ ਹੈ, ਉਹ ਭਲਵਾਨ ਦੀ ਕਬੱਡੀ ਪੈ ਰਹੀ ਹੈ। ਬਲਾਲ ਗਿੱਲ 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 ਗਿੱਲ, ਉਹ ਨਾਗਾ ਵਾਲਾ, ਨਾਗਾ ਵਾਲਾ, ਬਲਾਲ ਬਲਾਲ ਬਲਾਲ।
ਆਓ ਸਭ ਕਬੱਡੀ ਤਗੜੀ ਹੋ ਗਈ ਹੈ, ਉਹ ਕਬੱਡੀ ਤਗੜੀ ਹੋ ਗਈ ਹੈ। ਪਹਿਲਾ ਹਾਫ ਸਮਾਂ, ਕੁਝ ਕੁ ਰੇਡਾਂ ਪਈਆਂ, ਦੁਨੀਆ ਨੱਚ ਉੱਠੀ ਹੈ। ਸਾਹਮਣੇ ਕਿਸ਼ਨਗੜੀਆ ਗੁਰਦਿੱਤ।
ਲਓ ਲਓ ਲਓ, ਗੁਰਦਿੱਤ ਗੁਰਦਿੱਤ ਗੁਰਦਿੱਤ,
ਟਾਰਜਨ ਟਾਰਜਨ ਦਿੱਤੇ ਜਾਣੇ ਆ।
ਉਹ ਬੱਲੇ ਉਹ ਬੱਲੇ, $100 ਕਹਿੰਦੇ ਦਿੱਤਾ ਜਾਣਾ। ਉਹ ਢਿੱਲੋਂ ਕਹਿੰਦੇ ਜੇਕਰ ਦੋ ਜੱਫੇ ਲਾ ਲੈ ਫਿਰ ਪਹਿਲਾ ਪਹਿਲਾ, ਉਹ ਪਹਿਲਾ ਤੇ ਲਾ ਗਿਆ।
ਦੀ ਟੀਮ ਦੀ ਕਰੀਮ ਦੇ ਉੱਪਰੋਂ ਹੀਰਾ ਹੈ ਜਿਹੜਾ ਹੁਣ ਕਬੱਡੀ ਪਾ ਰਿਹਾ, ਪਰ ਦੂਜੇ ਪਾਸੇ ਅਲੀ ਵੜੈਚ, ਜ਼ਿਲ੍ਹਾ ਗੁਜਰਾਤ, ਜੇ ਕਹਿ ਦਈਏ ਬਾਬਰ ਗੁਜਰ ਦਾ ਗਵਾਂਢੀ ਹੈ, ਪਰ ਮੁੰਡਾ ਫੌਜੀ। ਬੱਲੇ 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 ਬੱਲੇ,
ਪੁਆਇੰਟ ਭਲਵਾਨ ਦੇ ਖਾਤੇ। ਜੀ ਹੋ ਭਲਵਾਨਾ, ਬੱਲੇ ਬੱਲੇ ਕਰਵਾਤੀ, ਬਹਿ ਜਾ ਬਹਿ ਜਾ ਕਰਵਾਤੀ। ਲੈ ਅਰਸਲਾਨ ਵੱਟੂ ਵਾਲੇ ਜਿਹੜੇ ਪੁਆਇੰਟ ਦਾ ਰੋਲਾ ਸੀ, ਉਹ ਪੁਆਇੰਟ ਵੱਟੂ ਦਾ ਹੋ ਗਿਆ।
ਪਰ ਉਧਰਲੇ ਪਾਸੇ ਸੂਰੇ ਵਾਲੀਆ, ਸੂਰੇ ਵਾਲੀਆ, ਸੂਰੇ ਵਾਲੀਆ,
ਲਾਲਾ ਸਵਾਦ। ਆਹਾ,
ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ,
ਵੱਜਦੀ ਨਾ। ਜੋਰਾ ਅੱਤ ਇਹ ਆ ਰਾਇਲ ਕਿੰਗ USA ਵਾਲਾ। ਹੋ ਕਬੱਡੀ ਕੱਪ, ਇਹ kabaddi cup, kabaddi cup, kabaddi cup ਤੇ ਅਰਸਲਾਨ ਵੱਟੂ। ਜੇ ਵਟੂਆ ਜੇ ਨਿਕਲ ਕੇ ਜਾਵੇਂ, ਬਾਜ਼ੀ ਮਾਰੇ ਤੇ ਤੇਰੇ ਲਈ
ਬੱਲੇ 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 ਬੱਲੇ।
ਵਟੂਆ ਬਾਜ਼ੀ ਮਾਰਦੀ।
ਓ ਵਾਹ!
ਜਸ ਗੋਸ਼ਲ 100।
ਚੋਟੀ ਦਾ ਮੈਚ, ਵੱਡਾ ਲਾਲਾ, ਵੱਡਾ ਲਾਲਾ ਜਾਬਰ ਕੰਬੋ, ਫੌਜੀ 45 ਚੱਕ ਵਾਲਾ, ਫੌਜੀ ਦਾ ਮੁੰਡਾ ਨੰਬਰ ਲੈ ਕੇ ਆ ਗਿਆ ਹੈ। ਫੌਜੀ ਦਾ ਮੁੰਡਾ ਵੱਡਾ ਲਾਲਾ ਨੰਬਰ ਲੈ ਕੇ ਆ ਗਿਆ ਹੈ। ਸਵਾਦ।